ਗਰੀਬ ਨਵਾਜ ਸਤਿਗੁਰੂ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਨ ਆਏ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰੇ ਹਨ ਕਿ ਸ਼ਬਦ ਮੂਆ ਵਿੱਚੋਂ ਆਪ ਗਵਾਏ। ਮਾਲਕ ਜੀ ਕਿਰਪਾ ਬਖਸ਼ਿਸ਼ ਵਰਤਾਰੇ ਨੇ। ਸਤਿਗੁਰੂ ਜੀ ਕਹਿੰਦੇ ਨੇ, ਭਾਈ ਜਿਹੜੀ ਵੀ ਗੁਰਸਿੱਖ ਆਤਮਾ, ਕੋਈ ਵੀ ਜਗਿਆਸੂ ਜਨ ਜਦੋਂ ਮਾਲਕ ਜੀ ਦੇ ਪਾਵਨ ਚਰਨਾਂ ਦੇ ਨਾਲ ਜੁੜਨਾ ਚਾਹੁੰਦਾ ਹੈ ਨਾ, ਉਹਦੀ ਜ਼ਿੰਦਗੀ ਦੇ ਅੰਦਰ ਸਤਿਗੁਰ ਕਹਿੰਦੇ ਨੇ ਇਹ ਬਖਸ਼ਿਸ਼ ਅਵਸ਼ ਵਰਤਦੀ ਹੈ। ਪੁੱਛਿਆ, ਸਤਿਗੁਰ ਕਿਹੜੀ ਬਖਸ਼ਿਸ਼ ਵਰਤਦੀ ਹੈ? ਦਤਾਰ ਜੀ ਕਹਿੰਦੇ ਨੇ, ਕੋਈ ਵੀ ਬਾਣੀ ਦਾ ਨੇਮ ਕਰਦਾ ਹੈ, ਮੂਲ ਮੰਤਰ ਗੁਰਮੰਤਰ ਦਾ ਅਭਿਆਸ ਕਰਦਾ ਹੈ, ਉਹਦੀ ਜ਼ਿੰਦਗੀ ਦੇ ਅੰਦਰ ਫਿਰ ਸ਼ਬਦ ਦੀ ਕਲਾ ਵਰਤਦੀ ਹੈ। ਬੇਨਤੀ ਕਰਾਂ, ਭਾਈ ਕਾਹਨ ਸਿੰਘ ਨਾਭਾ ਨੇ ਵੈਸੇ ਸ਼ਬਦ ਦੇ ਤਕਰੀਬਨ ਬਾਰਾਂ ਅਰਥ ਕੀਤੇ ਨੇ। ਸ਼ਬਦ ਤੋਂ ਭਾਵ ਵਾਹਿਗੁਰੂ ਦਾ ਹੁਕਮ, ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਰਜ਼ਾ ਹੈ, ਉਹਦਾ ਨਾਮ ਹੈ, ਉਹਦੀ ਦਿੱਤੀ ਹੋਈ ਮਰਿਆਦਾ ਦੇ ਅਨੁਸਾਰ ਤੁਰ ਪੈਣਾ। ਤੇ ਇਸੇ ਤਰ੍ਹਾਂ ਇੱਕ ਅਰਥ ਬੜਾ ਬਾ ਕਮਾਲ ਹੈ, ਜੋ ਗੁਰੂ ਦਾ ਸੁਭਾਅ ਹੈ, ਸਤਿਗੁਰੂ ਨਾਨਕ ਸਾਹਿਬ ਰਹਿਮਤ ਕਰਨ, ਉਹੀ ਕਿਤੇ ਸਿੱਖ ਦਾ ਸੁਭਾਅ ਬਣ ਜਾਏ। ਆਖੋ ਸਤਨਾਮ। ਸ਼ਬਦ ਦੇ ਅਕੋਰਡਿੰਗ ਕਿਤੇ ਜੀਵਨ ਚੱਲ ਪਵੇ, ਮਾਲਕ ਜੀ ਕਹਿੰਦੇ ਨੇ ਫਿਰ ਉਹਦੀ ਜ਼ਿੰਦਗੀ ਦੇ ਅੰਦਰ ਤਬਦੀਲੀ ਆਏਗੀ। ਸ਼ਬਦ ਮੁਆ, ਉਹ ਆਪਣੇ ਆਪ ਨੂੰ ਮੁਕਾ ਲਵੇਗਾ, ਮੌਤ ਆ ਜਾਏਗੀ ਉਹਦੀ ਜੀਵਨ ਦੇ ਅੰਦਰ। ਤੇ ਗੁਰਸਿੱਖ ਪਿਆਰਿਓ, ਜਦੋਂ ਆਪਾਂ ਮਾਲਕ ਜੀ ਦੀ ਬਾਣੀ ਦਾ ਬੜੇ ਪਿਆਰ ਸਹਿਤ ਕਿਤੇ ਅਭਿਆਸ ਕਰੀਏ, ਜਿਵੇਂ ਸਿੰਘ ਸਾਹਿਬ ਨੇ ਕਿਹਾ, ਜਦੋਂ ਆਪਾਂ ਕਿਤੇ ਮਾਲਕ ਜੀ ਦੀ ਬਖਸ਼ਿਸ਼ ਦੇ ਨਾਲ ਸਹਿਜ ਪਾਠ ਕਰੀਏ, ਉਦੋਂ ਇਹ ਪ੍ਰਤੀਤ ਹੁੰਦਾ ਹੈ ਸਤਿਗੁਰ ਨੇ ਤਿੰਨ ਤਰ੍ਹਾਂ ਦੀ ਮੌਤ ਦਾ ਜ਼ਿਕਰ ਕੀਤਾ ਹੈ। ਇੱਕ ਹੈ ਸਾਧ ਸੰਗਤ ਫਿਜ਼ੀਕਲ ਡੈਥ, ਸਰੀਰਕ ਤੌਰ ਤੇ ਆਪਾਂ ਵੇਖਦੇ ਹਾਂ। ਮਾਲਕ ਜੀ ਕਹਿੰਦੇ ਨੇ ਜੋ ਵੀ ਇਸ ਸੰਸਾਰ ਦੇ ਅੰਦਰ ਭਾਵੇਂ ਉਹ ਮਨੁੱਖ ਹੈ, ਸਰੀਰ ਧਾਰੀ ਹੈ, ਇਵਨ ਕਿ ਜਿੰਨੇ ਜਾਨਵਰ ਵੀ ਨੇ, ਕਹਿਣ ਲੱਗੇ ਉਹਨਾਂ ਦੇ ਉੱਤੇ ਭਾਈ ਇਹ ਅਟਲ ਨਿਯਮ ਵਰਤਦਾ ਹੈ। ਪੁੱਛਿਆ ਕੀ? ਜੋ ਜਨਮੈ ਸੋ ਜਾਨਹੁ ਮੂਆ। ਕਹਿਣ ਲੱਗੇ ਇੱਕ ਦਿਨ ਭਾਈ ਫਿਜ਼ੀਕਲ ਤੌਰ ਤੇ ਉਹਨੂੰ ਕੂਚ ਕਰਨਾ ਪਵੇਗਾ। ਸਤਿਗੁਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਕਹਿਣ ਲੱਗੇ ਬੰਦਿਆ ਦਿਨ ਰਵ ਚੱਲੈ ਨਿਸ ਸਸ ਚੱਲੈ, ਤਾਰਕਾ ਲੱਖ ਪਲੋਏ, ਮੁਕਾਮ ਉਹੀ ਏਕ ਹੈ ਨਾਨਕਾ ਸੱਚ ਬਗੋਏ। ਕਹਿਣ ਲੱਗੇ ਇੱਥੇ ਤਾਂ ਭਾਈ ਜੋ ਦ੍ਰਿਸ਼ਟਮਾਨ ਵਿੱਚ ਨਜ਼ਰ ਆ ਰਿਹਾ ਹੈ ਉਹ ਵੀ ਸਥਿਰ ਨਹੀਂ, ਤੇ ਕਹਿਣ ਲੱਗੇ ਤੈਨੂੰ ਵੀ ਤੁਰਨਾ ਪੈਣਾ ਹੈ। ਆਪਾਂ ਮਾਲਕ ਜੀ ਦੇ ਬਚਨ ਪੜ੍ਹਨੇ ਆ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕਹਿ ਕਾਲ। ਦਤਾਰ ਜੀ ਕਹਿੰਦੇ ਨੇ ਭਾਈ ਰਾਣਾ ਰਾਓ ਨਾ ਕੋ ਰਹਿ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਤੀਰ। ਬੇਨਤੀ ਕਰ ਰਿਹਾ ਫਿਜ਼ੀਕਲ ਤੌਰ ਤੇ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਇਹ ਤਾਂ ਸਾਰਿਆਂ ਉੱਪਰ ਆਏਗੀ, ਸਾਰੇ ਇਹਦਾ ਸ਼ਿਕਾਰ ਹੋ ਜਾਣਗੇ। ਤੇ ਇਸੇ ਤਰ੍ਹਾਂ ਇੱਕ ਅਗਲੇਰੀ ਮੌਤ ਜੋ ਗੁਰੂ ਪਾਤਸ਼ਾਹ ਜੀ ਅਗਲਾ ਕਨਸੈਪਟ ਬਾਣੀ ਵਿੱਚ ਬਖਸ਼ਦੇ ਨੇ, ਕਹਿਣ ਲੱਗੇ ਉਹ ਹੈ ਸਰੀਰ ਹੈ, ਪਰ ਕਿਤੇ ਭਾਈ ਇਨਸਾਨੀਅਤ ਤੌਰ ਤੇ, ਜ਼ਮੀਰ ਦੇ ਤੌਰ ਤੇ ਅਧਿਆਤਮਿਕ ਤੌਰ ਤੇ, ਆਤਮਿਕ ਤੌਰ ਤੇ, ਸਪਿਰਚੁਅਲਿਟੀ ਜਿਹਨੂੰ ਆਪ ਕਹਿੰਦੇ ਹੋ, ਰੂਹਾਨੀਅਤ ਤੌਰ ਤੇ ਭਾਈ ਕੋਈ ਮਰ ਜਾਏ। ਹੁਣ ਆਪ ਐਨਾਲਿਸਿਸ ਕਰਿਆ ਜੇ, ਇਹਦੀ ਪਕੜ ਦੇ ਅੰਦਰ ਕਿਹੜੇ ਕਿਹੜੇ ਲੋਕ ਨੇ। ਮਾਲਕ ਜੀ ਨੇ ਕਿਹਾ, ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰਹਿ ਸੋ ਮਰ ਜਾਏ। ਕਹਿਣ ਲੱਗੇ ਜਿਹਨੂੰ ਭੁੱਲ ਗਿਆ ਨਾ ਮਾਲਕ, ਉਹਦਾ ਨਾਮ ਭੁੱਲ ਗਿਆ, ਉਹਦੀ ਜਪਜੀ ਭੁੱਲ ਗਈ, ਉਹਦਾ rehrassahib ਚੇਤੇ ਨਹੀਂ ਆਉਂਦਾ, ਉਹਦਾ ਸ਼ੁਕਰਾਨਾ ਚੇਤੇ ਨਹੀਂ ਆਉਂਦਾ। ਕਹਿਣ ਲੱਗੇ ਯਾਦ ਰੱਖਿਆ ਜੇ ਉਹ ਭਾਈ ਮੁੱਕ ਚੁੱਕਾ ਹੈ। ਮਾਲਕ ਜੀ ਨੇ ਤਾਂ ਹੀ ਕਿਹਾ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ।